ਪ੍ਰਤੀ ਕੇਬਲ ਕਨੈਕਸ਼ਨ 100 ਰੁਪਏ ਸਾਡੀ ਸਰਕਾਰ ਤੁਹਾਨੂੰ ਦੇਵੇਗੀ। ਜਿੰਨੇ ਵੱਧ ਕਨੈਕਸ਼ਨ, ਓਨੇ ਵੱਧ ਪੈਸੇ ਸਰਕਾਰ ਤੁਹਾਨੂੰ ਦੇਵੇਗੀ। ਅਸੀਂ ਕਹਿੰਦੇ ਹਾਂ ਫੈਮਿਲੀ ਪੈਕ, ਕੋਈ ਪੁਰਸ਼ ਤੇ ਜਨਾਨੀ 'ਚ ਕੋਈ ਡਿਸਕ੍ਰਿਮੀਨੇਸ਼ਨ ਨਹੀਂ, ਪੂਰਾ ਫੈਮਿਲੀ ਪੈਕ 5000 ਰੁਪਏ ਅਸੀਂ ਦੇਵਾਂਗੇ ਤੁਹਾਨੂੰ। ਉਹਨੂੰ ਭੰਗੜਾ ਪਾਉਣ 'ਚ ਪੂਰਾ ਐਕਸਪਰਟੀਜ਼ ਹੋਏਗੀ, ਉਸ ਤੋਂ ਬਾਅਦ ਉਹਨੂੰ ਮਾਈਕ ਲਾਣਾ ਆਂਦਾ ਹੋਏਗਾ, ਉਹ ਟੈਂਟ ਲਾਉਣ 'ਚ ਪੂਰਾ ਐਕਸਪਰਟ ਹੋਏਗਾ। ਬਹੁਤ ਇੰਪੋਰਟੈਂਟ ਹੈ ਇਹ, ਅੱਜ ਕੱਲ੍ਹ ਸਿਆਸਤ 'ਚ ਬਹੁਤ ਇੰਪੋਰਟੈਂਟ ਚੱਲ ਰਿਹਾ। 251 ਰੁਪਏ ਸ਼ਗਨ ਟੋਲ ਤੇ ਸਰਕਾਰ ਦੇਵੇਗੀ। ਜਿਹੜੇ ਲਾਈਟ ਵਹੀਕਲਸ ਹੋਣਗੇ, 101 ਰੁਪਏ ਸ਼ਗਨ। ਯੂਨਿਟ ਵਰਤੇ ਜਾਣਗੇ, ਜਿੰਨੇ ਵੀ ਖਪਤ ਹੋਏਗੀ, 10 ਰੁਪਏ ਪਰ ਯੂਨਿਟ ਸਰਕਾਰ ਅਸੀਂ ਦੇਵਾਂਗੇ। ਸਾਡੀ ਸਰਕਾਰ ਨੂੰ ਪੱਲਿਓਂ ਅਸੀਂ ਤੁਹਾਨੂੰ ਦੇਵਾਂਗੇ ਪਰ ਯੂਨਿਟ। ਇੰਟੀਰੀਅਰ ਸਣੇ ਸਾਰਾ ਕੁਝ ਅਸੀਂ ਕਰਕੇ ਦੇਵਾਂਗੇ, ਮਿਸਤਰੀ ਸਭ ਕੁਝ, ਬਿਲਡਿੰਗ ਫੈਕਟਰੀ ਕੁਝ ਬਣਾਉਣਾ, ਸਭ ਕੁਝ ਸਾਡੇ ਅਸੀਂ ਕਰਕੇ ਦੇਵਾਂਗੇ, ਸਰਕਾਰ ਕਰੇਗੀ, ਸਾਡੀ ਪਾਰਟੀ ਕਰੇਗੀ। ਅਸੀਂ ਅਰਬੀ ਦੇਸ਼ਾਂ ਚੋਂ ਸਿੱਧੀ ਪਾਈਪਲਾਈਨ ਤੁਹਾਡੇ ਘਰੋਂ ਘਰੀ ਲੈ ਕੇ ਜਾਵਾਂਗੇ। ਬਾਹਰ ਟੂਟੀਆਂ ਲੱਗੀਆਂ ਹੋਣਗੀਆਂ, ਜਿੰਨਾ ਮਰਜ਼ੀ ਤੇਲ ਪਾਓ, ਕੋਈ ਤੁਹਾਨੂੰ ਦਵਾਨੀ ਦੇਣ ਦੀ ਲੋੜ ਨਹੀਂ। ਅਸੀਂ ਪਾਈਪਲਾਈਨ ਆਪਣੇ ਖਰਚੇ ਤੁਹਾਨੂੰ ਪਾ ਕੇ ਦੇਵਾਂਗੇ ਅਰਬੀ ਦੇਸ਼ਾਂ ਤੋਂ ਡਾਇਰੈਕਟ ਤੁਹਾਡੇ ਘਰਾਂ 'ਚ। ਸਾਡਾ ਚੌਥਾ ਪੁਆਇੰਟ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜੇਪੀਪੀ ਪਾਰਟੀ ਦੀ ਸਰਕਾਰ ਬਣਾਓ, ਅਸੀਂ ਕੈਨੇਡਾ ਨੂੰ ਪੰਜਾਬ 'ਚ ਲੈ ਕੇ ਆਵਾਂਗੇ, ਵਿੱਚ ਰਲਾ ਦੇਵਾਂਗੇ ਤੇ ਉਸ ਪੰਜਾਬ ਦੀ ਕੈਪੀਟਲ ਟੋਰਾਂਟੋ ਬਣਾਈ ਜਾਏਗੀ। ਅਸੀਂ ਅੱਜ ਨਵੀਂ ਪਾਰਟੀ ਬਣਾਈ ਹੈ ਜੀ, ਜੇਪੀਪੀ ਜੁਮਲਾ ਪੰਜਾਬ ਪਾਰਟੀ। ਇਹਦਾ ਮਕਸਦ ਹੈ, ਅਸੀਂ ਪੰਜਾਬ ਦੇ ਲੋਕਾਂ ਨੂੰ ਤਕਲੀਫਾਂ ਨੇ, ਜੋ ਜੋ ਚਾਹੁੰਦੇ ਨੇ, ਅਸੀਂ ਉਸ ਮੁਤਾਬਿਕ ਰੋਡ ਮੈਪ ਤਿਆਰ ਕੀਤਾ ਹੈ ਤੇ ਅਸੀਂ 10 ਪੁਆਇੰਟ ਲਿਖੇ ਨੇ ਜਿਹੜੇ ਲੋਕਾਂ ਨੂੰ
ਹੈਂ?
ਨਾਲ ਹੈ ਨੇ। ਅਸੀਂ ਹਰ 10 ਘਰਾਂ ਪਿੱਛੇ ਇੱਕ ਹੈਲੀਕਾਪਟਰ ਦਾ ਅਰੇਂਜ ਕਰਾਂਗੇ। ਕੋਈ ਵੀ ਬਜ਼ੁਰਗ, ਇੱਕ ਮਜ਼ਾਕ ਹੈ, ਇੱਕ ਤਰੀਕਾ ਹੈ ਦੱਸਣ ਦਾ ਲੋਕਾਂ ਨੂੰ, ਵੋਟਰ ਨੂੰ ਅਵੇਅਰ ਕਰਨ ਦਾ ਵੀ ਜਿਹੜੀਆਂ ਪਾਰਟੀਆਂ ਵੱਡੇ ਵੱਡੇ ਐਲਾਨ ਕਰ ਰਹੀਆਂ, ਉਹ ਜਦੋਂ ਵੋਟਾਂ ਮੰਗਣ ਆਉਣ ਤੁਹਾਡੇ ਕੋਲ ਕੈਂਡੀਡੇਟ, ਸਵਾਲ ਕਰੋ ਉਹਨਾਂ ਨੂੰ, ਪੁੱਛੋ ਵੀ ਤੁਸੀਂ ਜਿਹੜੀਆਂ ਐਲਾਨ ਕਰਦੇ ਪਏ ਹੋ, ਉਹ ਸੋਰਸ ਆਫ ਇਨਕਮ ਕਿੱਥੇ ਹੈ? ਪੰਜਾਬ ਤਾਂ ਆਲਰੇਡੀ ਬਹੁਤ ਜ਼ਿਆਦਾ ਕਰਜ਼ੇ ਡੁੱਬਿਆ ਹੋਇਆ। ਇਹ ਲੋਕਾਂ ਨੂੰ ਅਵੇਅਰ ਕਰਨ ਦਾ ਇੱਕ ਤਰੀਕਾ ਹੈ ਵੀ ਪਾਰਟੀਆਂ ਤੋਂ, ਕੈਂਡੀਡੇਟਾਂ ਤੋਂ ਸਵਾਲ ਕਰੋ। ਆਪਾਂ 5 ਸਾਲ ਪਛਤਾਨੇ ਆ ਵੋਟਾਂ ਦੇ, ਵੋਟਾਂ ਨਾ ਦਿਆ ਜੇ। ਇਹਨਾਂ ਨੂੰ ਸਵਾਲ ਕਰੋ, ਜਿਹੜੇ ਵਾਅਦੇ ਕਰਕੇ ਚੱਲੇ ਹੋ, ਪੂਰੇ ਕਿੱਦਾਂ ਕਰੋਗੇ? ਇਹ ਅੱਜ ਉਮੀਦ ਕਰਦਾ ਸੋਚ ਸਮਝ ਕੇ ਜੇ ਸਹੀ ਜਵਾਬ ਜੇ ਤੁਹਾਨੂੰ ਸਹੀ ਲੱਗੇਗਾ ਤੇ ਉਸ ਕੈਂਡੀਡੇਟ ਨੂੰ ਵੋਟ ਪਾਓ। ਸਾਡਾ ਬਣਾਉਣ ਦਾ ਮਕਸਦ ਇਹ ਹੈ ਜੀ ਵੀ ਅਸੀਂ ਨਾ ਸਰਵੇ ਕਰਾਏ, ਸਰਵੇ ਕਰਾਏ ਤੇ ਜੋ ਜੋ ਪੰਜਾਬ ਦੇ ਲੋਕਾਂ ਨੂੰ ਪ੍ਰਾਇਮਰੀ ਪ੍ਰੋਬਲਮ ਸਾਨੂੰ ਪਤਾ ਲੱਗੀਆਂ ਵੀ ਇਹ ਪ੍ਰੋਬਲਮ ਤੋਂ ਜੂਝ ਰਹੀ ਹੈ ਪੰਜਾਬ ਦੀ ਜਨਤਾ, ਅਸੀਂ ਉਹਦਾ ਇੱਕ ਰੋਡ ਮੈਪ ਤਿਆਰ ਕੀਤਾ ਹੈ। ਸਾਡੀ ਪਾਰਟੀ ਤੁਹਾਨੂੰ 10 ਪੁਆਇੰਟ ਦੇ ਕੇ ਚੱਲੀ, 10 ਵਾਅਦੇ ਜਿਹੜੇ ਅਸੀਂ ਪੂਰੇ ਕਰਾਂਗੇ। ਉਹਨਾਂ ਚੋਂ ਪਹਿਲਾ ਵਾਅਦਾ ਹੈ ਜੀ ਵੀ ਬਿਜਲੀ ਵਰਤੋਂ। ਬਿਜਲੀ ਬਹੁਤ ਵੱਡਾ ਮੁੱਦਾ ਪੰਜਾਬ ਲਈ, ਵੀ ਬਿਜਲੀ ਦੇ ਕਹਿੰਦੇ ਬਿੱਲ ਬੜੇ ਆਉਂਦੇ ਆ। ਕੋਈ ਪਾਰਟੀ ਕਹਿੰਦੀ ਅਸੀਂ 2 ਰੁਪਏ ਘਟਾਇਆ, ਕੋਈ ਕਹਿੰਦੀ 3 ਰੁਪਏ ਘਟਾ ਦਿਆਂਗੇ, ਕੋਈ ਕੁਝ ਕਹਿੰਦੇ ਆ। ਅਸੀਂ ਇਹ ਕਹਿੰਦੇ ਆ ਵੀ ਜਿੰਨੇ ਮੀਟਰ ਤੇ ਯੂਨਿਟ ਵਰਤੇ ਜਾਣਗੇ, ਜਿੰਨੇ ਵੀ ਖਪਤ ਹੋਏਗੀ, 10 ਰੁਪਏ ਪਰ ਯੂਨਿਟ ਸਰਕਾਰ ਅਸੀਂ ਦੇਵਾਂਗੇ। ਸਾਡੀ ਸਰਕਾਰ ਨੂੰ ਪੱਲਿਓਂ ਅਸੀਂ ਤੁਹਾਨੂੰ ਦੇਵਾਂਗੇ ਪਰ ਯੂਨਿਟ। ਦੂਜਾ, ਉਸਾਰੀ ਤੇ ਬੜਾ ਕੁਝ ਹੁੰਦਾ ਵੀ ਰੇਤਾ ਮਹਿੰਗਾ, ਇਹ ਮਹਿੰਗਾ, ਉਹ ਮਹਿੰਗਾ। ਅਸੀਂ ਕਹਿੰਦੇ ਆ ਰੇਤਾ ਬਜਰੀ ਤੁਹਾਡਾ, ਬਾਕੀ ਸਭ ਕੁਝ ਸਾਡਾ। ਸਿਰਫ ਤੁਸੀਂ ਰੇਤਾ ਤੇ ਬਜਰੀ ਖਰੀਦਣੀ ਹੈ, ਇੰਟੀਰੀਅਰ ਸਣੇ ਸਾਰਾ ਕੁਝ ਅਸੀਂ ਕਰਕੇ ਦੇਵਾਂਗੇ, ਮਿਸਤਰੀ ਸਭ ਕੁਝ, ਬਿਲਡਿੰਗ ਫੈਕਟਰੀ ਕੁਝ ਬਣਾਉਣਾ, ਸਭ ਕੁਝ ਸਾਡੇ ਅਸੀਂ ਕਰਕੇ ਦੇਵਾਂਗੇ, ਸਰਕਾਰ ਕਰੇਗੀ, ਸਾਡੀ ਪਾਰਟੀ ਕਰੇਗੀ। ਤੀਜਾ, ਪੈਟਰੋਲ ਤੇ ਡੀਜ਼ਲ ਦੇ ਪ੍ਰਾਈਸਿਸ ਤੇ ਬਹੁਤ ਸਿਆਸਤ ਹੁੰਦੀ ਹੈ।
ਕੋਈ ਇਲੈਕਸ਼ਨਾਂ ਨੇੜੇ ਆਉਂਦੀ ਹੈ, ਸੈਂਟਰ ਕੁਝ ਘਟਾਉਂਦੀ ਹੈ, ਕੁਝ ਇਹ ਟੈਕਸ ਘਟਾ ਦਿੰਦੇ ਨੇ ਤੇ ਬਾਅਦ ਚ ਵੋਟਾਂ ਲੈਣ ਦੀ ਫਰਾਕ ਹੁੰਦੀ ਹੈ। ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਜੇਪੀਪੀ ਪਾਰਟੀ ਦੀ, ਅਸੀਂ ਅਰਬੀ ਦੇਸ਼ਾਂ ਚੋਂ ਸਿੱਧੀ ਪਾਈਪਲਾਈਨ ਤੁਹਾਡੇ ਘਰੋਂ ਘਰੀ ਲੈ ਕੇ ਜਾਵਾਂਗੇ। ਬਾਹਰ ਟੂਟੀਆਂ ਲੱਗੀਆਂ ਹੋਣਗੀਆਂ, ਜਿੰਨਾ ਮਰਜ਼ੀ ਤੇਲ ਪਾਓ, ਕੋਈ ਤੁਹਾਨੂੰ ਦਵਾਨੀ ਦੇਣ ਦੀ ਲੋੜ ਨਹੀਂ। ਅਸੀਂ ਪਾਈਪਲਾਈਨ ਆਪਣੇ ਖਰਚੇ ਤੁਹਾਨੂੰ ਪਾ ਕੇ ਦੇਵਾਂਗੇ ਅਰਬੀ ਦੇਸ਼ਾਂ ਤੋਂ ਡਾਇਰੈਕਟ ਤੁਹਾਡੇ ਘਰਾਂ 'ਚ। ਚੌਥਾ ਪੁਆਇੰਟ ਬਹੁਤ ਇੰਪੋਰਟੈਂਟ ਪੁਆਇੰਟ ਹੈ। ਅਸੀਂ ਜਵਾਨ ਮੁੰਡੇ ਕੁੜੀਆਂ ਨੂੰ ਪੁੱਛਿਆ ਪੰਜਾਬ ਦੇ ਵੀ ਬੇਟਾ, ਤੁਸੀਂ ਕੀ ਭਾਲਦੇ ਹੋ, ਵੀ ਤੁਹਾਨੂੰ ਕੀ ਚਾਹੀਦਾ? ਕਹਿੰਦੇ ਅਸੀਂ ਕੈਨੇਡਾ ਜਾਣਾ ਚਾਹੁੰਦੇ ਹਾਂ। ਸਾਡਾ ਚੌਥਾ ਪੁਆਇੰਟ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜੇਪੀਪੀ ਪਾਰਟੀ ਦੀ ਸਰਕਾਰ ਬਣਾਓ, ਅਸੀਂ ਕੈਨੇਡਾ ਨੂੰ ਪੰਜਾਬ 'ਚ ਲੈ ਕੇ ਆਵਾਂਗੇ, ਵਿੱਚ ਰਲਾ ਦੇਵਾਂਗੇ ਤੇ ਉਸ ਪੰਜਾਬ ਦੀ ਕੈਪੀਟਲ ਟੋਰਾਂਟੋ ਬਣਾਈ ਜਾਏਗੀ। ਪੰਜਵਾਂ ਪੁਆਇੰਟ, ਕੇਬਲ ਦਾ ਬਹੁਤ ਰੌਲਾ ਪੈਂਦਾ ਜੀ, ਕੇਬਲ ਇੰਨਾ ਮਹਿੰਗਾ ਹੈ, ਇਹ ਹੈ, ਮਾਫੀਆ ਹੈ। ਅਸੀਂ ਕਹਿੰਦੇ ਆ ਜੀ, ਤੁਸੀਂ ਜਿੰਨੇ ਵੀ ਕਨੈਕਸ਼ਨ ਲਵਾਓ ਘਰੇ, ਪ੍ਰਤੀ ਕੇਬਲ ਕਨੈਕਸ਼ਨ 100 ਰੁਪਏ ਸਾਡੀ ਸਰਕਾਰ ਤੁਹਾਨੂੰ ਦੇਵੇਗੀ। ਜਿੰਨੇ ਵੱਧ ਕਨੈਕਸ਼ਨ, ਓਨੇ ਵੱਧ ਪੈਸੇ ਸਰਕਾਰ ਤੁਹਾਨੂੰ ਦੇਵੇਗੀ। ਉਸ ਤੋਂ ਬਾਅਦ ਜੀ, ਹਰ ਪਰਿਵਾਰ ਨੂੰ ਕੇਜਰੀਵਾਲ ਸਾਹਿਬ ਅਨਾਉਂਸ ਕਰਕੇ ਗਏ ਹੈ ਵੀ ਪ੍ਰਤੀ ਲੇਡੀ 1000 ਰੁਪਇਆ ਦੇਣਾ ਮਹੀਨੇ ਦਾ। ਅਸੀਂ ਕਹਿੰਦੇ ਆ ਫੈਮਿਲੀ ਪੈਕ, ਕੋਈ ਪੁਰਸ਼ ਤੇ ਜਨਾਨੀ 'ਚ ਕੋਈ ਡਿਸਕ੍ਰਿਮੀਨੇਸ਼ਨ ਨਹੀਂ, ਪੂਰਾ ਫੈਮਿਲੀ ਪੈਕ 5000 ਰੁਪਏ ਅਸੀਂ ਦੇਵਾਂਗੇ ਤੁਹਾਨੂੰ। ਦੂਜਾ ਜੀ, ਸਾਡਾ ਹਰ ਐਮਐਲਏ, ਅੱਜ ਕੱਲ ਐਮਐਲਏ ਮੰਤਰੀ ਬਹੁਤ ਭੰਗੜੇ ਪਾ ਰਹੇ ਆ, ਬਹੁਤ ਵੱਡੀਆਂ ਖਬਰਾਂ ਹੁੰਦੀਆਂ ਵੀ ਉਹ ਐਮਐਲਏ ਸੀਐਮ ਭੰਗੜਾ ਪਾ ਰਿਹਾ ਜੀ, ਉਹਨੂੰ ਟੈਂਟ ਲਾਉਣਾ ਆਉਂਦਾ। ਅਸੀਂ ਯਕੀਨੀ ਬਣਾਵਾਂਗੇ ਵੀ ਜਿਹੜਾ ਵੀ ਐਮਐਲਏ ਹੋਏਗਾ, ਸਾਡਾ ਕੈਂਡੀਡੇਟ ਹੋਏਗਾ ਐਮਐਲਏ ਦਾ, ਉਹਨੂੰ ਭੰਗੜਾ ਪਾਉਣ 'ਚ ਪੂਰਾ ਐਕਸਪਰਟੀਜ਼ ਹੋਏਗੀ। ਉਸ ਤੋਂ ਬਾਅਦ ਉਹਨੂੰ ਮਾਈਕ ਲਾਣਾ ਆਉਂਦਾ ਹੋਏਗਾ, ਉਹ ਟੈਂਟ ਲਾਉਣ 'ਚ ਪੂਰਾ ਐਕਸਪਰਟ ਹੋਏਗਾ। ਬਹੁਤ ਇੰਪੋਰਟੈਂਟ ਹੈ ਇਹ, ਅੱਜ ਕੱਲ੍ਹ ਸਿਆਸਤ 'ਚ ਬਹੁਤ ਇੰਪੋਰਟੈਂਟ ਚੱਲ ਰਿਹਾ। ਦੂਜਾ ਜੀ, ਟੋਲ ਟੈਕਸ ਦਾ ਬੜਾ ਮਸਲਾ ਪੰਜਾਬ 'ਚ। ਟੋਲ ਟੈਕਸ ਹਰ ਥਾਂ ਤੋਂ ਬਹੁਤ ਵਸੂਲੇ ਜਾਂਦੇ ਆ, ਲੋਕ ਬੜੇ ਪਰੇਸ਼ਾਨ ਸੀ, ਸਾਨੂੰ ਪਤਾ ਲੱਗਿਆ। ਅਸੀਂ ਉਹਦੇ ਲਈ ਹੱਲ ਕੱਢਿਆ, ਜਿਹੜੇ ਹੈਵੀ ਵਹੀਕਲਸ ਹੋਣਗੇ 251 ਰੁਪਏ ਸ਼ਗਨ ਟੋਲ ਤੇ ਸਰਕਾਰ ਦੇਵੇਗੀ, ਜਿਹੜੇ ਲਾਈਟ ਵਹੀਕਲਸ ਹੋਣਗੇ 101 ਰੁਪਏ ਸ਼ਗਨ। ਇਹ ਸ਼ਗਨ ਸਕੀਮ ਹੈ ਜੀ, ਟੋਲ ਟੈਕਸ ਤੇ ਅਸੀਂ ਚਲਾਵਾਂਗੇ। ਅਸੀਂ ਸਰਕਾਰ ਪੱਲਿਓਂ ਤੁਹਾਨੂੰ ਦਿਆ ਕਰੇਗੀ, ਤੁਹਾਨੂੰ ਦੇਣ ਨੂੰ ਕੋਈ ਲੋੜ ਨਹੀਂ। ਉਸ ਤੋਂ ਬਾਅਦ ਅਸੀਂ ਇੱਥੇ ਨਾ ਇਹ ਸ਼ਗਨ ਵਧਾਵਾਂਗੇ ਵੀ, ਹਜੇ ਅਸੀਂ ਥੋੜ੍ਹਾ ਜਿਹਾ ਇੱਥੇ ਵਰਕਆਊਟ ਕਰ ਰਹੇ ਹਾਂ ਤੇ ਅਸੀਂ ਇਹਨੂੰ ਸ਼ਗਨ ਵਧਾਵਾਂਗੇ ਵੀ। ਉਸ ਤੋਂ ਬਾਅਦ ਜੀ, ਹਰ ਗਲੀ ਮੁਹੱਲੇ ਠੇਕੇ ਖੋਲ੍ਹੇ ਜਾਣਗੇ, ਘਰ ਤੋਂ ਬਹੁਤਾ ਦੂਰ ਨਾ ਜਾਣਾ ਪਵੇ, ਠੇਕਾ ਬੋਤਲ ਸ਼ਰਾਬ ਦੀ ਤੁਹਾਨੂੰ ਰੈਡੀਲੀ ਅਵੇਲੇਬਲ ਹੋ ਜੇ, ਇਹ ਸਾਡੀ ਅਸੀਂ ਯਕੀਨੀ ਬਣਾਵਾਂਗੇ, ਸਾਡੀ ਜ਼ਿੰਮੇਵਾਰੀ ਸਰਕਾਰ ਦੀ। ਉਹਦਾ ਰੀਜ਼ਨ ਹੈ, ਅਸੀਂ ਨਹੀਂ ਚਾਹੁੰਦੇ ਸਾਡੇ ਜਵਾਨ ਬੱਚੇ ਕਿਤੇ ਐਕਸੀਡੈਂਟ ਹੋ ਜਾਏ, ਕਿਤੇ ਡਿੱਗ ਜਾਣ ਸ਼ਰਾਬ ਪੀ ਕੇ। ਅਸੀਂ ਘਰ ਦੇ ਨੇੜੇ ਰੱਖਾਂਗੇ, ਪੈਦਲ ਜਾਓ, ਪੈਦਲ ਆ ਜਾਓ, ਬਿਲਕੁਲ ਸੇਫਟੀ ਦਾ ਧਿਆਨ ਰੱਖਿਆ ਗਿਆ। ਉਸ ਤੋਂ ਬਾਅਦ ਜੀ, ਹਰ 10 ਘਰਾਂ ਮਗਰ ਇੱਕ ਹੈਲੀਕਾਪਟਰ ਦੇਵਾਂਗੇ, ਕਿਉਂਕਿ ਸਾਡੇ ਸੀਐਮ ਸਾਹਿਬ ਕਹਿ ਰਹੇ ਆ ਵੀ ਅਸੀਂ ਹਰ ਐਮਐਲਏ ਨੂੰ ਇਹ ਝੂਟੇ ਦਵਾ ਦੇਣੇ ਆ ਹੈਲੀਕਾਪਟਰ ਦੇ। ਅਸੀਂ ਹਰ ਬੱਚੇ ਨੂੰ, ਹਰ ਲੇਡੀ ਨੂੰ, ਧੀ ਭੈਣ ਨੂੰ ਸਾਡੇ ਹੈਲੀਕਾਪਟਰ ਤੇ ਘੁਮਾਵਾਂਗੇ। ਕਿਤੇ ਜਾਣਾ ਹੋਵੇ, ਹਰ 10 ਘਰ ਪਿੱਛੇ ਇੱਕ ਹੈਲੀਕਾਪਟਰ ਹੈ। ਸਾਡੇ ਇਹ 10 ਪੁਆਇੰਟ ਨੇ ਜੀ। ਸਾਨੂੰ ਪੂਰੀ ਉਮੀਦ ਹੈ ਪੰਜਾਬ ਦੇ ਲੋਕ ਸਾਨੂੰ ਜ਼ਰੂਰ ਵੋਟ ਪਾਉਣਗੇ ਤੇ ਸਾਡੀ ਸਰਕਾਰ ਬਣਾਉਣਗੇ। Thank you.
ਕਿੰਨੀਆਂ ਸੀਟਾਂ ਤੇ ਲੜ ਰਹੇ ਹੋ?
117 ਸੀਟਾਂ ਤੇ ਪੂਰੀਆਂ ਤੇ ਲੜਾਂਗੇ ਤੇ 100% ਜਿੱਤਾਂਗੇ 351 ਸੀਟਾਂ।
ਕੀ ਲੱਗਦਾ ਬਾਕੀ ਪਾਰਟੀਆਂ ਵਾਅਦੇ ਕਰ ਰਹੀਆਂ ਨੇ, ਕਿਵੇਂ ਦੇ?
ਵਾਅਦੇ ਕਰ ਰਹੀਆਂ, ਕਰੋ। ਅਸੀਂ ਤਾਂ ਸੋਰਸ ਆਫ ਇਨਕਮ ਵੀ ਦੱਸਦੇ ਹਾਂ, ਉਹ ਨਹੀਂ ਦੱਸਦੇ, ਅਸੀਂ ਦੱਸਾਂਗੇ। ਅਸੀਂ ਕਰਪਸ਼ਨ ਨੂੰ ਲੀਗਲਾਈਜ਼ ਕਰਾਂਗੇ, ਸਾਡੀ ਸਰਕਾਰ ਆਏਗੀ। ਜਿਹੜਾ ਪੈਸਾ ਕਰਪਸ਼ਨ 'ਚ ਅਫਸਰਾਂ ਕੋਲ ਜਾਏਗਾ, ਅਸੀਂ ਉਹ ਪੈਸਾ ਇਕੱਠਾ ਕਰਕੇ ਸਾਰਾ ਤੁਹਾਡੇ 'ਚ ਵੰਡਾਂਗੇ। ਆਹ ਸਾਡਾ ਪਲਾਨ ਹੈ ਜੀ, ਇਹ ਪੰਜਾਬ ਮਾਡਲ ਹੈ ਸਾਡਾ।
ਕਿੰਨੀਆਂ ਸੀਟਾਂ ਤੇ ਲੜ ਰਹੇ ਹੋ ਸਰ?
117 ਤੇ ਲੜ ਰਹੇ ਹਾਂ ਤੇ 351 ਜਿੱਤਾਂਗੇ।
ਕੀ ਤੁਹਾਡਾ ਵਿਧਾਇਕ ਲੋਕ ਇਨਸਾਫ ਪਾਰਟੀ ਨਾਲ ਵੀ ਗੱਠਜੋੜ ਸੀਗਾ?
ਗੱਠਜੋੜ ਨਹੀਂ ਜੀ, ਲੋਕ ਇਨਸਾਫ ਪਾਰਟੀ ਦੇ ਅਸੀਂ ਹਿੱਸਾ, ਮੈਂ ਉਹਦਾ ਅਹੁਦੇਦਾਰ ਹਾਂ ਤੇ ਇਸ ਗੱਲ 'ਚ ਕੁਛ ਨਹੀਂ। ਇਹ ਇੱਕ ਲੋਕਾਂ ਨੂੰ ਦੱਸਣ ਲਈ ਅਸੀਂ ਇੱਕ ਆਹ ਸਰਕਾਸਟਿਕ ਵੇ ਨਾਲ ਦੱਸਣਾ ਚਾਹ ਰਹੇ ਹਾਂ ਲੋਕਾਂ ਨੂੰ ਵੀ ਹੋਸ਼ ਕਰਨ। ਜਦੋਂ ਵੋਟ ਕੋਈ ਮੰਗਣ ਆਵੇ, ਤੁਹਾਨੂੰ ਵੱਡੇ ਵੱਡੇ ਵਾਅਦੇ ਕਰੇ, ਉਹਦਾ ਗਲੇਵਾ ਫੜ ਲਿਓ ਕਿ ਯਾਰ, ਸੋਰਸ ਆਫ ਇਨਕਮ ਦੱਸ ਦੇ ਕੀ ਸਾਨੂੰ, ਤੇਰਾ ਸੋਰਸ ਆਫ ਇਨਕਮ ਕੀ ਹੈ? ਤੁਸੀਂ ਕਹਿੰਦੇ ਹੋ ਅਸੀਂ ਜੋ ਕਰ ਦਿਆਂਗੇ, ਉਹ ਕਰ ਦਿਆਂਗੇ, ਪੈਸਾ ਕਿੱਥੋਂ ਆਉਣਾ? ਪੰਜਾਬ ਤਾਂ ਆਲਰੇਡੀ ਬਹੁਤ ਵੱਡੇ ਕਰਜ਼ੇ 'ਚ ਹੈ। ਅਸੀਂ ਇਹ ਸਾਰਾ ਕੁਝ ਕਰਨ ਦਾ ਸਾਡਾ ਇਹ ਮਕਸਦ ਸੀਗਾ ਬਈ ਤੁਸੀਂ ਸੋਰਸ ਆਫ ਇਨਕਮ ਪੁੱਛੋ, ਵੋਟਰ ਜਾਗਰੂਕ ਹੋਵੇ ਤੇ ਪੁੱਛੇ ਲੋਕਾਂ, ਜਿਹੜਾ ਪਾਰਟੀ ਵਾਲੇ ਤੁਹਾਡੇ ਕੋਲ ਕੈਂਡੀਡੇਟ ਵੋਟ ਮੰਗਣ ਆਉਣ ਵੀ ਭਾਈ ਸਾਹਿਬ, ਇਹ ਕਿੱਥੋਂ ਦੇਣੇ ਪੈਸੇ ਤੁਸੀਂ? ਸਾਨੂੰ ਜੁਮਲਿਆਂ ਚਲਾ ਕੇ ਵੋਟਾਂ ਨਾ ਲਓ, ਸਾਨੂੰ ਸੋਰਸ ਆਫ ਇਨਕਮ ਦੱਸੋ ਕਿੱਥੋਂ ਦਿਓਗੇ ਜਿਹੜੇ ਵਾਅਦੇ ਕਰ ਰਹੇ ਹੋ।
ਚੋਣ ਨਿਸ਼ਾਨ ਮਾਈਕ।
ਚੋਣ ਨਿਸ਼ਾਨ ਮਾਈਕ, ਕਿਉਂਕਿ ਅਸੀਂ ਲਗਾਤਾਰ ਇਦਾਂ ਦੇ ਐਲਾਨ ਕਰਦੇ ਰਹਾਂਗੇ।
ਮੇਰਾ ਨਾਮ ਅਰਜੁਨ ਛਾਬੜਾ ਜੀ। ਸੋ ਮੈਂ ਜਿਹੜੀ ਜੁਮਲਾ ਪਾਰਟੀ Punjab ਜੇਪੀਪੀ ਦਾ ਪਾਰਟੀ ਪ੍ਰਧਾਨ ਹੈ ਜੀ। ਸੋ ਅਸੀਂ ਅੱਜ ਜੋ ਸਾਡੇ ਸੀਐਮ ਕੈਂਡੀਡੇਟ ਸਾਹਿਬ ਨੇ ਤੁਹਾਨੂੰ ਸਾਰੇ 10 ਪੁਆਇੰਟ ਦੱਸਤੇ ਨੇ। ਸੋ ਅਸੀਂ 117 ਹੀ 17 ਸੀਟਾਂ ਦੇ ਅਸੀਂ ਜਿੱਤਾਂਗੇ। ਜਿੱਦਾਂ ਬਾਕੀ ਪਾਰਟੀਆਂ ਵਾਲੇ ਐਲਾਨ ਕਰ ਰਹੇ ਨੇ ਜੀ ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਰਹੇ ਹਾਂ, ਅਸੀਂ ਉਸ ਤੋਂ ਬੈਟਰ ਲੈ ਕੇ ਆ ਰਹੇ ਹਾਂ। ਜੋ ਅਸੀਂ ਪਾਰਟੀ ਦੇ ਵਿੱਚ ਅਸੀਂ ਆਪਣਾ ਲੈ ਕੇ ਆ ਰਹੇ ਹਾਂ, ਉਸ ਤੋਂ ਬੈਟਰ ਲੈ ਕੇ ਆ ਰਹੇ ਹਾਂ। ਜਿੱਦਾਂ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ 1000 ਰੁਪਈਆ ਹਰ ਇੱਕ ਲੇਡੀ ਨੂੰ ਦਵਾਂਗੇ, ਅਸੀਂ 5000 ਰੁਪਈਆ ਫੈਮਿਲੀ ਪੈਕੇਜ ਦਵਾਂਗੇ। ਸੋ ਸਾਡੀ ਆ ਪਾਰਟੀ ਦੇ ਜਿਹੜੇ 10 ਪੁਆਇੰਟ ਆ, ਸਾਡੇ ਸੀਐਮ ਸਾਹਿਬ ਜਿਹੜੇ ਕੈਂਡੀਡੇਟ ਨੇ ਉਹਨਾਂ ਨੇ ਦੱਸਤਾ ਹੈ। ਬਾਕੀ ਜੋ ਹਲੇ ਸਾਡਾ ਅੱਗੇ ਰੋਡ ਮੈਪ ਤਿਆਰ ਹੋਏਗਾ, ਉਹ ਅਸੀਂ ਹੌਲੀ ਹੌਲੀ ਜਿਹੜੀ ਵੀ ਪੁਆਇੰਟਸ ਹੋਰ ਵਧੇ ਹੋਣਗੇ, ਅਸੀਂ ਜਾਗਰੂਕ ਕਰਦੇ ਰਵਾਂਗੇ।
ਸੀਐਮ ਕੈਂਡੀਡੇਟ ਕੀ ਨਾਮ ਰੱਖਿਆ ਜੀ?
ਸੀਐਮ ਕੈਂਡੀਡੇਟ ਦਾ ਗੁਰਕਰਨ ਸਿੰਘ ਨਾਮ ਹੈ ਜੀ ਉਹਨਾਂ ਦਾ ਜੀ।
ਕੀ ਲੱਗਦਾ 117 ਸੀਟਾਂ ਪੂਰੀਆਂ ਨੇ?
ਬਿਲਕੁਲ ਜੀ, 117 ਤੋਂ 351 ਸੀਟਾਂ ਜਿੱਤਾਂਗੇ ਜੀ ਅਸੀਂ ਤਾਂ।